ਤੀਸਰੇ ਗੁਰਦੇਵ ਸਤਿਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਅੰਮ੍ਰਿਤਮਈ ਬਚਨ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਜਗਿਆਸੂ ਆਸਵਾਨਾਂ ਨੇ ਇੱਛਾ ਪ੍ਰਗਟ ਕੀਤੀ, ਮਹਾਰਾਜ ਜਿਸ ਸੰਸਾਰ ਦੇ ਵਿੱਚ ਰਹਿੰਦੇ ਵਸਨੇ ਆ ਉਸ ਦੀ ਬਣਤਰ ਕੈਸੀ ਏ, ਕਿਸ ਤਰ੍ਹਾਂ ਦੀ ਬਣੀ ਏ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਮਿਹਰਾਂ ਦੇ ਸਾਈਂ ਕਿਰਪਾ ਦੇ ਘਰ ਵਿੱਚ ਆਉਂਦਿਆਂ ਹੋਇਆਂ ਉਸ ਮਾਲਕ ਦੀ ਬਾਬਤ ਸਮਝਾਉਂਦੇ ਆ। ਕਹਿਣ ਲੱਗੇ, ਪੂਰਾ ਥਾਟ ਬਣਾਇਆ ਪੂਰੈ ਵੇਖੋ ਏਕ ਸਮਾਨਾ। ਕਹਿਣ ਲੱਗੇ, ਭਾਈ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਉਹ ਪੂਰੇ ਪਰਮਾਤਮਾ ਨੇ ਥਾਟ ਜੋ ਬਨਾਵਟ ਬਣਾਈ ਆ ਨਾ, ਉਹ ਪੂਰੇ ਨੇ ਇੱਕੋ ਜਿਹੀ ਬਣਾਈ ਹੈ। ਸਤਿਗੁਰੂ ਨਾਨਕ ਨਿਰੰਕਾਰੀ ਮਹਾਰਾਜ ਜੀ ਨੇ ਵੀ ਪਵਿੱਤਰ ਬਚਨ ਕੀਤੇ, ਕੀਤਾ ਪਸਾਓ ਏਕੋ ਕਵਾਓ। ਉਸ ਅਕਾਲ ਪੁਰਖ ਵਾਹਿਗੁਰੂ ਨੇ ਏਕੋ ਕਵਾਓ ਉਹਦੇ ਹੁਕਮ ਤੋਂ, ਉਹਦੇ ਹੁਕਮ ਦੇ ਦੁਆਰਾ ਕੀਤਾ ਪਸਾਓ। ਪਸਾਓ ਮੈਨੇ ਪਸਾਰਾ ਪਸਾਰਿਆ। ਉਹ ਪਰਿਪੂਰਨ ਪਰਮਾਤਮਾ ਨੇ ਆਪਣੇ ਹੁਕਮ ਦੇ ਦੁਆਰਾ, ਇੱਕੋ ਹੁਕਮ ਦੇ ਦੁਆਰਾ ਸਾਰਾ ਪਸਾਰਾ ਪਸਾਰਿਆ। ਉਸ ਪਰਿਪੂਰਨ ਪਰਮਾਤਮਾ ਦੇ ਹੁਕਮ ਦੇ ਨਾਲ ਹੀ ਉਹਦੇ ਹੁਕਮ ਤੋਂ ਤਿਸ ਤੇ ਹੋਏ ਲੱਖ ਦਰਿਆਓ, ਲੱਖਾਂ ਦਰਿਆਵ ਸੰਸਾਰ ਅੰਦਰ ਹੋਂਦ ਵਿੱਚ ਆ ਗਏ। ਉਹ ਪਰਿਪੂਰਨ ਪਰਮਾਤਮਾ ਦਾ ਹੁਕਮ ਹੋਇਆ ਤੇ ਸੰਸਾਰ ਦੇ ਅੰਦਰ ਜੀਵਾਂ ਦਾ ਪਸਾਰਾ ਪਸਰਿਆ। ਇਹਦੇ ਵਿੱਚ ਦਰਿਆ ਦਿਲੀ ਵਾਲੇ ਜਿਨ੍ਹਾਂ ਦੇ ਹਿਰਦੇ ਅੰਦਰ ਬੜਾ ਬੜਾ ਗਿਆਨ, ਬੜਾ ਬੜਾ ਖੇੜਾ ਭਰਿਆ ਹੋਇਆ ਹੈ, ਇਹ ਉਤਪੰਨ ਹੋਏ ਉਸ ਪਰਮਾਤਮਾ ਤੋਂ। ਵੱਡੇ ਵੱਡੇ ਗਿਆਨਵਾਨ, ਵੱਡੇ ਵੱਡੇ ਸ਼ਾਸਤਰਕਾਰ, ਗੁਣੀ ਜਨ ਸਾਰੇ ਉਹਦੇ ਹੁਕਮ ਤੋਂ ਪੈਦਾ ਹੋਏ। ਉਹਦੇ ਨਾਲੋਂ ਪਹਿਲਾਂ ਕੁਝ ਨਹੀਂ ਹੈ, ਜੋ ਕੁਝ ਹੋਇਆ ਹੈ ਉਸ ਤੋਂ ਬਾਅਦ ਹੋਇਆ ਹੈ। ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣੀ ਬਣਤਰ ਕਿਰਤ ਜਿਹੜੀ ਹੈ, ਉਸ ਬਾਰੇ ਉਸ ਵਕਤ ਕੇਵਲ ਤੇ ਕੇਵਲ ਜੇ ਕੋਈ ਜਾਣਦਾ ਹੈ, ਉਹ ਹੈ ਪਰਿਪੂਰਨ ਪਰਮਾਤਮਾ ਵਾਹਿਗੁਰੂ। ਉਹਨੇ ਕਿਸ ਤਰ੍ਹਾਂ ਬਣਾਇਆ, ਕਿਵੇਂ ਇਹਦੀ ਬਣਤਰ ਆ ਬਣੀ ਹੈ, ਹੋਂਦ ਆਈ ਹੈ। ਮਹਾਰਾਜ ਮਿਹਰ ਕਰਦੇ ਆ ਕਿ ਜਾ ਕਰਤਾ ਸਿਰਠੀ ਕਉ ਸਾਜੇ। ਸਿਰਠੀ ਮਾਇਨਾ ਹੈ ਸੰਸਾਰ। ਇਹ ਸੰਸਾਰ ਨੂੰ ਜਦੋਂ ਕਰਤੇ ਨੇ ਸਾਜਿਆ, ਇਹਦੀ ਬਣਤਰ ਬਣਾਈ, ਬਣਾਵਟ ਬਣਾਈ, ਔਰ ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਉਦੋਂ ਹੋਰ ਤਾਂ ਕੋਈ ਹੈ ਹੀ ਨਹੀਂ ਸੀ। ਉਸ ਮਾਲਕ ਨੇ ਬਣਤਰ ਬਣਾਈ ਤੇ ਮਾਲਕ ਹੀ ਜਾਣਦਾ ਹੈ ਇਹਦੀ ਬਣਤਰ ਕਿਸ ਤਰ੍ਹਾਂ ਬਣੀ, ਕਿੰਨੇ ਸਮੇਂ ਵਿੱਚ ਬਣੀ, ਕਿਵੇਂ ਬਣਾਈ ਗਈ, ਕੀ ਕੁਝ ਇਕੱਠਾ ਕੀਤਾ ਹੈ। ਬਾਅਦ ਵਿੱਚ ਤਾਂ ਅੱਗੇ ਜੀਵਾਂ ਤੋਂ, ਪੌਦਿਆਂ ਤੋਂ ਅੱਗੇ ਪੁਦੈ ਚੱਲਦੀ ਆਈ। ਆਰੰਭ ਕੀ ਕਾਰਜ ਜਿਹੜਾ ਉਹ ਕਿਸ ਤਰ੍ਹਾਂ ਹੋਇਆ ਹੈ, ਦੂਜਾ ਕੋਈ ਨਹੀਂ ਜਾਣਦਾ, ਉਹ ਅਕਾਲ ਪੁਰਖ ਵਾਹਿਗੁਰੂ ਜਾਣਦਾ ਹੈ। ਪੂਰਾ ਥਾਟ ਬਣਾਇਆ, ਥਾਟ ਮੈਨੇ ਬਣਤਰ ਸੰਸਾਰ ਦੀ, ਜਿਹਨੂੰ ਮਹਾਰਾਜ ਕਹਿੰਦੇ ਆ ਪੂਰਾ ਥਾਟ ਬਣਾਇਆ, ਰੰਗ ਗੁਰਮਤਿ ਮਾਨ। ਬਣਤਰ ਪੂਰੀ ਬਣਾਈ ਪਰਮਾਤਮਾ ਨੇ। ਜਿਨ ਮਨ ਤੇਰੀ ਬਣਤ ਬਣਾਈ, ਊਠਤ ਬੈਠਤ ਸਦ ਤਿਸਹਿ ਧਿਆਈ। ਤਿਸਹਿ ਧਿਆਏ ਜੋ ਏਕ ਅਲਖ ਹੈ, ਈਹਾ ਊਹਾ ਨਾਨਕ ਤੇਰੀ ਰਖੈ। ਉਹਨੂੰ ਧਿਆ ਜਪ ਜਿਹਨੇ ਬਣਤਰ ਬਣਾਈ ਹੈ, ਤੇ ਇਹਦੇ ਦੁਆਰਾ ਬਣਤਰ ਦੇ ਗੁਰਮਤਿ ਦਾ ਰੰਗ, ਗੁਰੂ ਦੀ ਮੱਤ ਵਾਲਾ ਪ੍ਰੇਮ ਹਿਰਦੇ ਦੇ ਵਿੱਚ ਮਨ ਨਾ ਕਰ। ਉਹਨੇ ਪੂਰਾ ਥਾਟ ਬਣਾਇਆ, ਪੂਰੇ ਨੇ ਪੂਰਾ ਬਣਾਇਆ, ਪੂਰੇ ਕਾ ਕੀਆ ਸਭ ਕਿਛ ਪੂਰਾ, ਅਧੂਰਾ ਨਹੀਂ। ਮਹਾਰਾਜ ਕਹਿੰਦੇ ਏਕ ਅਨੇਕ ਵਿਆਪਕ, ਜਿਹੜਾ ਇੱਕ ਪਰਮਾਤਮਾ ਹੈ ਨਾ, ਨਾਨਾ ਪ੍ਰਕਾਰ ਦੀ ਪ੍ਰਕਿਰਤੀ ਜਿਹੜੀ ਬਣੀ ਹੈ ਸੰਸਾਰ ਹੈ, ਇਹਦੇ ਵਿੱਚ ਵਿਆਪਕ ਮਿਲਿਆ ਹੋਇਆ ਹੈ ਸਾਰੀਆਂ ਜਗ੍ਹਾ ਤੇ। ਹਰ ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਉਹ ਪਰਿਪੂਰਨ ਪਰਮਾਤਮਾ ਸਰਬ ਵਿਆਪਕ ਪੂਰਕ ਪਰਿਪੂਰਨ, ਜਤ ਦੇਖੋ ਤਤ ਸੋਈ। ਜਿੱਧਰ ਨੂੰ ਨਜ਼ਰ ਮਾਰੀਏ ਉਧਰ ਆ, ਜਹ ਜਹ ਪੇਖੋ ਤਹ ਹਜ਼ੂਰ, ਦੂਰ ਕਤਹੂ ਨਾ ਜਾਈ। ਰਵ ਰਿਆ ਸਰਬਤਰ ਮੈਂ ਮਨ ਸਦਾ ਧਿਆਈ। ਉਹ ਹਾਜ਼ਰ ਨਾਜ਼ਰ ਏ, ਪੂਰਾ ਥਾਟ ਬਣਾਇਆ।
ਜਿਹੜਾ ਪੂਰਾ ਹੈ ਨਾ, ਉਹਨੇ ਪੂਰੀ ਬਣਤਰ ਬਣਾਈ, ਅਧੂਰਾਪਨ ਕੁਝ ਨਹੀਂ ਛੱਡਿਆ। ਜੀਵ ਦੇ ਅੰਦਰ ਅਧੂਰਾਪਨ ਨਹੀਂ ਛੱਡਿਆ। ਇਹ ਨਹੀਂ ਕਿ ਮੂਰਤੀਮਾਨ ਕਰ ਦਿੱਤੇ ਤੇ ਜਾਨ ਹੈ ਹੀ ਨਹੀਂ, ਚਲਦੇ ਫਿਰਦੇ ਕਰ ਦਿੱਤੇ ਤੇ ਬੋਲ ਹੈ ਹੀ ਨਹੀਂ, ਚਲਦੇ ਫਿਰਦੇ ਕਰ ਦਿੱਤੇ ਦਿਸਦਾ ਹੈ ਹੀ ਨਹੀਂ। ਸਭ ਕੁਝ ਦੇ ਕੇ ਇਹਨੂੰ ਬਣਾ ਕੇ ਦਿੱਤਾ, ਔਰ ਇੱਥੋਂ ਤੱਕ ਕਿ ਇਹਨੂੰ ਸੂਝ ਬੂਝ ਬਖਸ਼ੀ ਤੇ ਸੂਝ ਬੂਝ ਦਾ ਇਸਤੇਮਾਲ ਕਰਦਾ ਹੋਇਆ ਜਿਹੜੇ ਪਰਮਾਤਮਾ ਨੇ ਇਹਦੀ ਬਣਤਰ ਬਣਾਈ ਹੈ ਨਾ, ਉਹਨੂੰ ਇਹ ਕਹਿਣ ਲੱਗ ਪਿਆ ਬਈ ਰੱਬ ਤਾਂ ਹੈ ਹੀ ਨਹੀਂ। ਇਹ ਉਹਦੇ ਤੇ ਹੀ ਸ਼ੱਕ ਸ਼ੁਬਾ ਕਰਨ ਲੱਗ ਪਿਆ। ਮਹਾਰਾਜ ਕਹਿੰਦੇ ਏਕੋ ਏਕ ਰਵਿਆ ਸਭ ਅੰਤਰ, ਚਾਹੇ ਕੋਈ ਆਸਤਕ, ਚਾਹੇ ਕੋਈ ਨਾਸਤਕ, ਚਾਹੇ ਕੋਈ ਵੱਡਾ, ਚਾਹੇ ਕੋਈ ਛੋਟਾ। ਮਹਾਰਾਜ ਕਹਿੰਦੇ ਇੱਕੋ ਇੱਕ ਪਰਮਾਤਮਾ ਸਾਰਿਆਂ ਦੇ ਅੰਦਰ ਰਮਿਆ ਹੈ, ਸਭਨਾ ਜੀਆ ਕਾ ਆਧਾਰੀ ਹੈ, ਉਹ ਸਾਰੇ ਜੀਵਾਂ ਦਾ ਆਸਰਾ ਰੂਪ ਹੈ, ਉਹ ਪਰਿਪੂਰਨ ਪਰਮਾਤਮਾ ਪੂਰਾ ਹੈ। ਤੇ ਪੂਰੇ ਨੂੰ ਜਦੋਂ ਸਿਮਰਿਆ ਤੇ ਜਪਿਆ ਅਰਾਧਿਆ, ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ। ਉਹ ਨਿਹਾਲ ਹੋਏ ਜਿਨ੍ਹਾਂ ਪੂਰਾ ਸਿਮਰਿਆ। ਤੇ ਉਹਨੂੰ ਸਾਹਿਬ ਕਹਿੰਦੇ ਆ ਜਦੋਂ ਪੂਰੇ ਨੂੰ ਅਰਾਧਿਆ, ਪੂਰੇ ਨੂੰ ਜਪਿਆ, ਤਾਂ ਪੂਰਨਤਾ ਆਵੇਗੀ। ਅਧੂਰੇ ਤੋਂ ਪੂਰਾਪਨ ਕਦੇ ਨਹੀਂ ਹੁੰਦਾ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਪੂਰੇ ਨੂੰ ਸਮਝਣਾ ਹੈ, ਪੂਰੇ ਦੀ ਬਣਤਰ ਨੂੰ ਸਮਝਣਾ ਹੈ ਤੇ ਪੂਰੇ ਕੇ ਗੁਣ ਗਾਓ, ਪੂਰੇ ਦੇ ਵਿੱਚ ਮਿਲਣਾ ਹੈ। ਤੇ ਗੁਰ ਪੂਰੇ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਉਹਦੇ ਉਪਦੇਸ਼ ਨੂੰ ਸੁਣ ਪੂਰਾ ਥਾਟ ਬਣਾਇਆ, ਪੂਰਾ ਵੇਖੋ ਏਕ ਸਮਾਨਾ। ਮਹਾਰਾਜ ਕਹਿੰਦੇ ਪੂਰੀ ਬਣਤਰ ਬਣਾਈ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ, ਤੇ ਉਹ ਪੂਰਾ ਪਰਿਪੂਰਨ ਪਰਮਾਤਮਾ ਜਿਹੜਾ ਹੈ ਉਹ ਗਿਆਨ ਦ੍ਰਿਸ਼ਟੀ ਦੇ ਦੁਆਰਾ ਇੱਕ ਸਮਾਨ, ਇੱਕੋ ਜਿਹਾ ਸਮਾਨਤਾ ਰੂਪ ਸਾਰੇ ਪਾਸੇ ਉਹ ਪਰਿਪੂਰਨ ਪਰਮਾਤਮਾ ਨਜ਼ਰ ਆਉਣ ਲੱਗ ਪਿਆ, ਦਿਸਣ ਲੱਗ ਪਿਆ ਹਰ ਪਾਸੇ। ਮਹਾਰਾਜ ਕਹਿੰਦੇ ਇਸ ਪਰਪੰਚ ਮਹਿ ਸਾਚੇ ਨਾਮ ਕੀ ਵਡਿਆਈ। ਪਰਪੰਚ ਮੈਨਾ ਹੈ ਸੰਸਾਰ, ਬਣਤਰ ਬਣੀ ਹੋਈ, ਜਿਹੜਾ ਪੰਜ ਵਸਤੂਆਂ ਦਾ ਔਰ ਮੁਜੱਸਮਾ ਹੈ, ਪੰਜ ਚੀਜ਼ਾਂ ਦਾ ਜੋੜ ਬਣਿਆ ਹੋਇਆ ਹੈ, ਜਿਹਨੂੰ ਵਿਦਵਾਨ ਕਹਿੰਦੇ ਨੇ ਅਸਥੀ ਭ੍ਰਾਂਤੀ ਪ੍ਰੇ ਸਤ ਔਰ ਚੇਤਨ ਆਨੰਦ, ਇਹ ਆਦਿ ਚੀਜ਼ਾਂ ਦਾ ਇਹ ਬਣਿਆ ਹੋਇਆ ਸੰਸਾਰ ਪਰਪੰਚ। ਔਰ ਸੰਸਾਰ ਪਰਪੰਚ ਦਾ ਅਰਥ ਹੁੰਦਾ ਹੈ ਵਲਛਲ ਵੀ ਹੁੰਦਾ ਹੈ। ਇੱਕ ਥਾਂ ਮਹਾਰਾਜ ਬਾਣੀ ਅੰਦਰ ਕਹਿੰਦੇ ਬਹੁ ਪਰਪੰਚ ਕਰ ਪਰ ਧਨ ਲਿਆਵੇ। ਪਰਪੰਚ ਦਾ ਉੱਥੇ ਅਰਥ ਹੈ ਵਲਛਲ ਔਰ ਕਰਕੇ ਲਿਆਉਂਦਾ। ਇੱਥੇ ਪਰਪੰਚ ਦਾ ਅਰਥ ਆ ਪੰਜ ਜੜਤਾਂ ਵਾਲਾ ਸੰਸਾਰ। ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ। ਇਹ ਜਿਹੜਾ ਹਿਲਜੁਲ ਵਾਲਾ ਹਲਾਈ ਮਨ ਸੰਸਾਰ ਹੈ ਨਾ, ਇਹਦੇ ਅੰਦਰ ਨਾਮ ਦੀ ਵਡਿਆਈ ਆ, ਨਾ ਧਨ ਦੀ ਏ ਨਾ ਹੋਰ ਆ, ਨਾਮ ਦੀ ਵਡਿਆਈ ਹੈ। ਮਤ ਕੋ ਧਰੋ ਗੁਮਾਨਾ, ਮਤਾਂ ਕੋਈ ਗੁਮਾਨ ਹੰਕਾਰ ਕਰੇ ਕਿ ਮੇਰੇ ਵਰਗਾ ਕੌਣ ਸਿਆਣਾ, ਮੇਰੇ ਵਰਗਾ ਕੌਣ ਧਨਾਢ। ਮਹਾਰਾਜ ਕਹਿੰਦੇ ਮਤਾਂ ਗੁਮਾਨ ਕਰੀ ਭਲਿਆ, ਇੱਥੇ ਨਾਮ ਦੀ ਵਡਿਆਈ ਉਹ, ਇੱਥੇ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜੇ ਤੂੰ ਸੱਚ ਦੇ ਮਾਰਗ ਤੇ ਤੁਰਦਾ ਹੈ, ਮਾਲਕ ਦੇ ਮਾਰਗ ਤੇ ਤੁਰਦਾ ਹੈ, ਤੇ ਇਹ ਸੰਸਾਰ ਤੇਰੀ ਉਸਤਤੀ ਕਰੇਗਾ, ਇਹ ਤੇਰੇ ਗੁਣ ਗਾਇਨ ਕਰੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੰਸਾਰ ਦੇ ਵਿੱਚ ਨਾਮ ਜਪਣ ਵਾਲਿਆਂ ਦੀ ਵਡਿਆਈ ਆ, ਨਾਮ ਕੀ ਵਡਿਆਈ, ਹਰੀ ਦੇ ਨਾਮ ਦੀ ਵਡਿਆਈ, ਜਿਨ੍ਹਾਂ ਨੇ ਜਪਿਆ ਟਿਕਾਇਆ। ਮਹਾਰਾਜ ਕਹਿੰਦੇ ਨਾਮੋ ਨਾਮ ਮਿਲੀ ਵਡਿਆਈ, ਨਾਮੀ ਪਰਮਾਤਮਾ ਨੇ ਨਾਮ ਦੀ ਦਾਤ ਬਖਸ਼ੀ, ਉਹਦੇ ਨਾਲ ਵਡਿਆਈ ਮਿਲੀ। ਨਾਨਕ ਨਾਮ ਮਨ ਭਾਵੈ। ਮਹਾਰਾਜ ਕਹਿੰਦੇ ਮਨ ਨੂੰ ਨਾਮ ਚੰਗਾ ਲੱਗਦਾ, ਨਾਮ ਜਪਣਾ। ਨਾਮ ਜਪੋ ਤਉ ਕਟੀਐ ਫਾਸਾ, ਆਵਾ ਗਮਨ ਦੀਆਂ ਫਾਹੀਆਂ ਕੱਟੀਆਂ ਜਾਂਦੀਆਂ ਏ। ਇਸ ਯੁੱਗ ਮੈਂ ਸੋਭਾ ਨਾਮ ਕੀ, ਇਸ ਸੰਸਾਰ ਵਿੱਚ ਸੋਭਾ ਵਡਿਆਈ ਨਾਮ ਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਿਨ ਨਾਵੈ ਸੋਭ ਨਾ ਹੋਏ, ਨਾਮ ਤੋਂ ਬਗੈਰ ਵਡਿਆਈ ਨਹੀਂ, ਸੋਭਾ ਨਹੀਂ। ਸੱਚੀ ਸਰਕਾਰ ਕਹਿੰਦੇ ਨਾਮੈ ਨਾਮ ਮਿਲੀ ਵਡਿਆਈ, ਸਹਿਜ ਰਹੇ ਰੰਗ ਰਾਤਾ। ਮਹਾਰਾਜ ਮਿਹਰ ਕਰਦੇ ਨੇ ਸੁਤੇ ਸਿੱਧ, ਉਹਦੇ ਰੰਗ ਪ੍ਰੇਮ ਵਿੱਚ ਰਤਾ ਮਤਾ ਰਵੇ, ਮਾਲਕ ਨਾਲ ਜੁੜਿਆ ਰਵੇ, ਤਾਂ ਨਾਮ ਦੀ ਇਹ ਵਡਿਆਈ। ਨਾਮੇ ਨਾਮ ਮਿਲੀ ਵਡਿਆਈ, ਜਿਸ ਨੂੰ ਮਨ ਵਸਾਏ, ਜਿਹਦੇ ਹਿਰਦੇ ਦੇ ਅੰਦਰ ਉਹ ਵਸ ਜਾਏ।
ਉਹਨੂੰ ਨਾਮ ਦੀ ਵਡਿਆਈ ਹੈ। ਹਰ ਕੇ ਨਾਮ ਕੀ ਵਡਿਆਈ ਆਠ ਪਹਿਰ ਗੁਣ ਗਾਈ, ਗੁਰ ਪੂਰੇ ਤੇ ਪਾਈ। ਪੂਰੇ ਗੁਰੂ ਤੋਂ ਇਹ ਨਾਮ ਦੀ ਵਡਿਆਈ ਦੀ ਸੋਭਾ ਮਿਲਦੀ। ਜਿਹਨੂੰ ਸੋਭਾ ਮਿਲਦੀ ਆ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਅੰਦਰ ਗੁਮਾਨ ਨਹੀਂ। ਜਿਹਨੂੰ ਗੁਰੂ ਦੀ ਮੱਤ ਹੈ ਨਾ, ਉਹ ਮਤ ਕੋਈ ਮਤ ਕੋ ਧਰੋ ਗੁਮਾਨਾ, ਮਤਾਂ ਅੰਦਰ ਗੁਮਾਨ ਕਰੇ, ਹੰਕਾਰ ਕਰੇ। ਅਕਲ ਗੁਰੂ ਦੀ ਏ, ਦਾਤ ਗੁਰੂ ਦੀ ਏ, ਬਖਸ਼ਿਸ਼ ਗੁਰੂ ਦੀ ਏ, ਤੇ ਤੂੰ ਐਵੇਂ ਹਉਮੈ ਕਰੀ ਜਾਨਾ। ਮਹਾਰਾਜ ਕਹਿੰਦੇ ਨਾ ਕਰ। ਸਤਿਗੁਰ ਕੀ ਜਿਸ ਨੂੰ ਮਤ ਆਵੇ, ਜਿਹਨੂੰ ਗੁਰੂ ਦੀ ਮਤ ਆ ਜਾਵੇ, ਜਿਹੜਾ ਗੁਰਮਤਿ ਦਾ ਧਾਰਨੀ ਹੋ ਜਾਵੇ, ਜਿਹਨੂੰ ਸਤਿਗੁਰੂ ਕਹਿੰਦੇ ਆ ਗੁਰ ਕੀ ਮਤ ਤੂੰ ਲੈ ਇਆਨੇ, ਜਿਹੜਾ ਗੁਰੂ ਤੋਂ ਮਤੀ ਪ੍ਰਾਪਤ ਕਰ ਲਵੇ, ਗੁਰੂ ਵਾਲੇ ਆਸ਼ੇ ਅਨੁਸਾਰ ਚੱਲੇ। ਮਹਾਰਾਜ ਕਹਿੰਦੇ ਗੁਰ ਕੀ ਮਤ ਤੂੰ ਲੈ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਜੇ ਭਗਤਾਂ ਵਾਲੀ ਗੁਰੂ ਵਾਲੀ ਮੱਤ ਨਹੀਂ ਨਾ ਲਈ, ਤੇ ਯਾਦ ਰੱਖੀ ਵੱਡੇ ਵੱਡੇ ਸਿਆਣਿਆਂ ਦਾ ਬੇੜਾ ਗਰਕ ਹੋ ਗਿਆ, ਔਰ ਤੂੰ ਕਿਹੜੇ ਬਾਗ ਦੀ ਮੂਲੀਆਂ। ਮਹਾਰਾਜ ਕਹਿੰਦੇ ਗੁਰੂ ਦੀ ਮੱਤ ਲੈ ਕੇ ਚੱਲ, ਤਾਂ ਤੇਰਾ ਪਾਰ ਉਤਾਰਾ ਹੋਣਾ। ਸਤਿਗੁਰ ਕੀ ਜਿਸ ਨੂੰ ਮੱਤ ਆਵੇ, ਸੱਚੇ ਗੁਰੂ ਵਾਲੀ ਮੱਤ ਜਿਹਦੇ ਅੰਦਰ ਪ੍ਰਵੇਸ਼ ਕਰ ਜਾਵੇ, ਜੀਵਨ ਵਿੱਚ ਪ੍ਰਵੇਸ਼ ਕਰ ਜਾਵੇ। ਮਹਾਰਾਜ ਕਹਿੰਦੇ ਸੋ ਉਹ ਜੀਵ ਜਿਹੜਾ ਹੈ ਪੰਜ ਭੌਤਿਕ ਸਰੀਰ ਵਿੱਚ ਰਹਿੰਦਾ, ਸੰਸਾਰ ਵਿੱਚ ਰਹਿੰਦਾ, ਪਰਿਵਾਰ ਵਿੱਚ ਰਹਿੰਦਾ, ਕਾਰੋਬਾਰ ਵਿੱਚ ਰਹਿੰਦਾ। ਮਹਾਰਾਜ ਕਹਿੰਦੇ ਸਤ ਗੁਰ ਮਾਹੇ ਸਮਾਨਾ, ਉਹ ਸਤਿਗੁਰੂ ਦੇ ਸਮ ਬਰਾਬਰ ਹੋ ਜਾਂਦਾ ਹੈ, ਉਹ ਗੁਰੂ ਰੂਪ ਹੋ ਜਾਂਦਾ ਹੈ, ਗੁਰੂ ਦੇ ਅੰਦਰ ਮਿਲ ਜਾਂਦਾ ਹੈ। ਕਿਉਂਕਿ ਜੋਤ ਜੋਤ ਵਿੱਚ ਜਿਉਂਦੇ ਜੀ ਮਿਲ ਜਾਂਦੀ, ਜਗਮਗਾਉਣ ਲੱਗ ਜਾਂਦੀ ਆ। ਔਰ ਅਕਾਲ ਨਾਲ ਮਤ ਅਕਲ ਸਿੱਖਿਆ ਜਿਹੜਾ ਗੁਰੂ ਵਾਲੀ ਪ੍ਰਾਪਤ ਕਰ ਲੈਂਦਾ ਹੈ ਨਾ, ਮਹਾਰਾਜ ਕਹਿੰਦੇ ਉਹ ਗੁਰੂ ਦਾ ਪਿਆਰਾ ਹੁਕਮ ਦੇ ਵਿੱਚ ਸਮਾ ਜਾਂਦਾ ਹੈ, ਮਿਲ ਜਾਂਦਾ ਹੈ, ਇੱਕ ਮੇਕਤਾ ਹਾਸਲ ਕਰਦਾ ਹੈ, ਉਹਦਾ ਅੰਤਸ਼ਕਰਨ ਪਵਿੱਤਰ ਹੋ ਜਾਂਦਾ ਹੈ। ਗੁਰ ਕੀ ਮਤ ਜੀਏ ਆਇਕਾਰ, ਗੁਰੂ ਦੀ ਮਤ ਜੀਵ ਦੇ ਹਿਰਦੇ ਵਿੱਚ ਆਈ। ਤੇ ਮਹਾਰਾਜ ਕਹਿੰਦੇ ਆ ਗੁਰ ਗੁਰੂ ਦੀ ਮੱਤ ਪ੍ਰਾਪਤ ਕਰਕੇ ਫਿਰ ਕੀ ਕੀਤਾ? ਅੰਤਰ ਧਿਆਨ ਹੋਇਆ, ਪਰਮਾਤਮਾ ਨਾਲ ਜੁੜਿਆ। ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਕੋਲ ਚੱਲ ਕੇ ਇੱਕ ਗੁਰੂ ਕਾ ਸਿੱਖ ਪਿਆਰਾ ਆਇਆ, ਡੱਲੇ ਨਿਵਾਸੀ, ਉਹਦਾ ਨਾਂ ਸੀ ਭਾਈ ਪਾਰੂ, ਤੇ ਜੁਲਕਾ ਉਹਨਾਂ ਦੀ ਜਿਹੜੀ ਏ ਔਰ ਵੰਸ਼ ਅਲ ਸੀ, ਤਖੱਲਸ ਸੀ। ਤੇ ਉਹ ਭਾਈ ਪਾਰੂ ਜੁਲਕਾ ਆਇਆ ਤੇ ਸੇਵਾ ਕਮਾਉਂਦਿਆਂ ਧੰਨ ਗੁਰੂ ਅਮਰਦਾਸ ਮਹਾਰਾਜ ਸਾਹਿਬ ਦੇ ਕੋਲ ਰਿਹਾ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਬੜਾ ਉਹਨੂੰ ਮੁਰਾਤਬਾ ਬਖਸ਼ਿਆ ਔਰ ਨਾਲ ਪ੍ਰਚਾਰਕ ਵੀ ਸਥਾਪਿਤ ਕੀਤਾ। ਉਹ ਭਾਈ ਪਾਰੋ ਜਿਹੜੇ ਸਨ, ਉਹਨਾਂ ਨੂੰ ਇਤਿਹਾਸ ਦੇ ਅੰਦਰ ਪਰਮਹੰਸ ਦੀ ਵੀ ਜਿਹੜੀ ਆ ਨਾ ਉਪਾਧੀ ਮਿਲੀ ਹੋਈ ਹੈ। ਇੱਕ ਤਾਂ ਹੰਸ ਹੁੰਦੇ ਨੇ, ਇੱਕ ਪਰਮ ਵੱਡੇ ਹੰਸ। ਹੰਸ ਜਿਹੜੇ ਨੇ ਉਹ ਜਿਸ ਤਰ੍ਹਾਂ ਸੰਸਾਰ ਦੇ ਵਿੱਚੋਂ ਹੀਰੇ ਮੋਤੀ ਚੁਗਦੇ ਨੇ ਔਰ ਦੁੱਧ ਮੂਹਰੇ ਰੱਖਦੇ ਏ, ਉਹਦੇ ਵਿੱਚੋਂ ਚੁੰਚ ਪਾ ਕੇ ਫੁੱਟ ਖਾ ਜਾਂਦੇ ਆ ਤੇ ਲੱਸੀ ਜੀ ਛੱਡ ਦਿੰਦੇ ਆ। ਮਹਾਰਾਜ ਕਬੀਰ ਸਾਹਿਬ ਵੀ ਕਹਿੰਦੇ ਆ, ਸੰਤੋ ਮਾਖਣ ਖਾਇਆ ਛਾਛ ਪੀਏ ਸੰਸਾਰ। ਕਹਿੰਦੇ ਰੱਬ ਦੇ ਪਿਆਰਿਆਂ ਨੇ ਮੱਖਣ ਛਕ ਲਿਆ, ਤੱਤ ਸਾਰ ਛਕ ਲਿਆ, ਬਾਕੀ ਸੰਸਾਰ ਲਈ ਛੱਡ ਦਿੱਤਾ ਹੈ। ਇਹ ਪਾਣੀ ਦੇ ਗੜਬੜ ਦੇ ਨਾਲ ਮੱਥਾ ਮਾਰੀ ਜਾਂਦੇ ਆ। ਕਹਿੰਦੇ ਤੱਤ ਸਾਰ ਵਸਤੂ, ਪ੍ਰਭੂ ਦਾ ਗਿਆਨ, ਪ੍ਰਭੂ ਦੀ ਬਖਸ਼ਿਸ਼ ਬੰਦਗੀ ਕਰਨ ਵਾਲਿਆਂ ਨੇ ਸੰਸਾਰ ਵਿੱਚੋਂ ਗ੍ਰਹਿਣ ਕਰ ਲਿਆ। ਸੰਸਾਰ ਜਿਹੜਾ ਹੈ ਇੱਥੋਂ ਦੇ ਸੁੱਖਾਂ ਨਾਲ ਹੀ ਮੱਥਾ ਮਾਰੀ ਜਾਂਦਾ ਹੈ, ਉਹਦੇ ਚਿੱਟੇਪਨ ਦੇ ਵਿੱਚ ਹੀ ਔਰ ਇਕੱਠਾ ਹੋਇਆ। ਇਸ ਕਰਕੇ ਹੰਸ ਬਾਹਰਲੇ ਨੇ, ਪਰਮਹੰਸ ਉਹ ਜਿਹੜੇ ਪਰਮਾਤਮਾ ਵਿੱਚ ਲੀਨ ਹੋ ਜਾਂਦੇ ਨੇ, ਪਰਮਾਤਮਾ ਨਾਲ ਮਿਲ ਜਾਂਦੇ ਨੇ। ਐਸੀ ਬਿਰਤੀ ਵਾਲੇ ਸਨ ਭਾਈ ਪਾਰੋ ਜੀ ਜਿਹੜੇ ਸਨ, ਉਹਨਾਂ ਨੇ ਬੜੇ ਪ੍ਰੇਮ ਨਾਲ ਮਿਲ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੇਵਾ ਨਿਭਾਉਂਦੇ ਰਹੇ। ਉਹ ਬੜੀ ਟਿਕੀ ਹੋਈ ਬਿਰਤੀ ਵਾਲੇ ਸਨ ਤੇ ਮੌਜ ਵਿੱਚ ਆਏ। ਸਤਿਗੁਰੂ ਅਮਰਦਾਸ ਮਹਾਰਾਜ ਦੇ ਕੋਲ ਆਇਆ ਕਰਨ ਚੱਲ ਕੇ ਡੱਲੇ ਤੋਂ, ਤੇ ਔਰ ਬਿਰਧ ਅਵਸਥਾ ਹੋ ਗਈ ਤਨ ਦੀ, ਆਤਮਿਕ ਤੌਰ ਤੇ ਨਹੀਂ, ਤੇ ਆਉਣਾ ਦਰਸ਼ਨ ਕਰਨ। ਤੇ ਜਦੋਂ ਉੱਥੇ ਆਉਣਾ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਨੇ ਕਿ ਅੰਤਰਜਾਮੀ ਗੁਰ ਕੇ ਜਾਨਾ, ਪਰਮਹੰਸ ਤਿਸ ਨਾਮ ਬਖਾਨਾ। ਅੰਦਰ ਦੀ ਜਾਣਨ ਵਾਲੇ ਸਤਿਗੁਰੂ ਨੇ ਜਾਣ ਲਿਆ ਕਿ ਭਾਈ ਪਾਰੋ ਜੀ ਉਸ ਅਵਸਥਾ 'ਚ, ਤੇ ਮਹਾਰਾਜ ਜੀ ਨੇ ਪਰਮਹੰਸ ਦਾ ਉਹਨੂੰ ਖਿਤਾਬ ਦਿੱਤਾ। ਪੂਰਨ ਗਿਆਨ ਰਿੱਧੇ ਹੋਏ ਆਵਾ, ਗੁਰੂ ਦੇ ਬਚਨਾਂ ਨਾਲ ਹਿਰਦਾ ਭਰ ਗਿਆ, ਬ੍ਰਹਮ ਦਾ ਗਿਆਨ ਹੋ ਗਿਆ। ਏਕ ਰੂਪ ਸਭ ਜਗ ਦ੍ਰਿਸ਼ਟਾਵਾ, ਤੇ ਸੰਸਾਰ ਵਿੱਚ ਇੱਕੋ ਹੀ ਦਿਸਣ ਲੱਗ ਪਿਆ ਪਰਮਾਤਮਾ, ਪਰਮਾਤਮਾ ਨਜ਼ਰ ਆਉਂਦਾ ਹੈ। ਇੰਨੀ ਟਿਕੀ ਹੋਈ ਬਿਰਤੀ ਵਾਲੇ ਤੇ ਬੜੇ ਟਿਕੇ ਹੋਏ ਵਿਚਾਰਾਂ ਵਾਲੇ ਚੱਲ ਕੇ ਗੁਰੂ ਕੋਲ ਆਉਣਾ। ਸਤਿਗੁਰਾਂ ਨੇ ਦੇਖਿਆ ਤੇ ਘੋੜੀ ਦੇ ਦਿੱਤੀ, ਭਾਈ ਭਾਈ ਪਾਰੋ ਤੂੰ ਘੋੜੀ ਤੇ ਆਇਆ ਕਰ। ਭਾਈ ਪਾਰੋ ਗੁਰੂ ਕੇ ਦਰਸ਼ਨਾਂ ਨੂੰ ਔਰ ਚੱਲ ਕੇ ਘੋੜੀ ਤੇ ਆਂਦਾ ਹੈ। ਘੋੜੀ ਤੇ ਆਉਂਦਿਆਂ ਆਉਂਦਿਆਂ ਕੀ ਦੇਖਿਆ ਹੈ? ਰਸਤੇ ਵਿੱਚ ਆਉਂਦਿਆਂ ਇੱਕ ਦਿਨ ਇਹ ਦੇਖਿਆ ਬਈ ਕੀੜੇ ਮਕੌੜੇ ਘੋੜੀ ਦੇ ਪੈਰਾਂ ਥੱਲੇ ਆ ਕੇ ਮਰ ਰਹੇ ਨੇ। ਦਇਆ ਵੀ ਹੈ। ਤੇ ਜਿਹੜਾ ਸਿਮਰਨ ਕਰਨ ਵਾਲਾ ਹੈ ਨਾ, ਉਹਦੇ ਸ਼ੁਭ ਗੁਣਾਂ ਚੋਂ ਕਿਹੜਾ ਗੁਣ ਮੂਹਰੇ ਆ ਜਾਣਾ ਹੈ ਤੇ ਕਿਸ ਤੇ ਉਹਨੇ ਜ਼ਿਆਦਾ ਧਿਆਨ ਟਿਕਾ ਲੈਣਾ ਹੈ, ਇਹ ਉਹਦੀ ਅਵਸਥਾ ਹੈ। ਇਹ ਸਾਡਾ ਕੰਮ ਨਹੀਂ ਹੈ ਕਿ ਅਸੀਂ ਸਾਡੇ ਹਿਰਦੇ ਦੇ ਅੰਦਰ ਸ਼ੰਕਾਵਾਂ ਜ਼ਿਆਦੀਆਂ ਨੇ ਤੇ ਸਮਾਧਾਨ ਘੱਟ ਨੇ। ਭਾਈ ਪਾਰੋ ਨੇ ਖਿਆਲ ਬਣਾਇਆ, ਇਹ ਤਾਂ ਕੰਮ ਗਲਤ ਹੁੰਦਾ ਹੈ। ਘੋੜੀ ਉੱਪਰ ਸਵਾਰ ਹਾਂ, ਗੁਰੂ ਕਾ ਹੁਕਮ ਹੈ, ਤੇ ਘੋੜੀ ਦੇ ਪੈਰਾਂ ਥੱਲੇ ਬੇਅੰਤ ਜੀਅ ਮਰਦੇ। ਤੇ ਘੋੜੀ ਨੂੰ ਕਹਿਣ ਲੱਗੇ ਬਈ ਹੁਣ ਤੂੰ ਪੈਰ ਧਰਤੀ ਤੇ ਲਾਉਣਾ ਹੀ ਨਹੀਂ, ਚੱਲ ਹੁਣ ਤੂੰ ਪੈਰ ਧਰਤੀ ਤੇ ਲਾਉਣਾ ਹੀ ਨਹੀਂ, ਦਰਸ਼ਨ ਕਰਨ ਜਾਣਾ। ਕਹਿਣ ਲੱਗੇ ਬਈ ਚੱਲਦਿਆਂ ਹੋਇਆਂ ਜਦੋਂ ਭਾਈ ਪਾਰੋ ਦੀ ਘੋੜੀ ਔਰ ਹਵਾ ਵਿੱਚ ਆਉਂਦੀ, ਕੋਈ ਬਾਦਸ਼ਾਹ ਵੀ ਜਾ ਰਿਹਾ ਸੀ ਇਲਾਕੇ ਦਾ, ਉਹਨੇ ਦੇਖਿਆ, ਅੱਗੋਂ ਰੋਕਿਆ, ਭਾਈ ਪਾਰੋ ਅੱਗੇ ਹੱਥ ਬੱਧੇ ਕਿ ਮਹਾਂਪੁਰਸ਼ੋ ਦਰਸ਼ਨ ਦਿਓ। ਤੇ ਔਰ ਹੱਥ ਬੰਨ੍ਹੀ ਨਮਸਕਾਰ ਕਰਕੇ ਪੁੱਛਿਆ, ਕਿੱਧਰ ਜਾ ਰਹੇ ਹੋ? ਭਾਈ ਪਾਰੋ ਜੀ ਕਹਿੰਦੇ ਆਪਣੇ ਸਤਿਗੁਰੂ ਦੇ ਦੀਦਾਰ ਕਰਨ। ਉਹ ਬਾਦਸ਼ਾਹ ਵੀ ਆਇਆ, ਸੇਵਕ ਬਣਿਆ, ਗੁਰੂ ਚਰਨਾਂ ਤੇ ਢਹਿਆ। ਭਾਈ ਪਾਰੋ ਨੂੰ ਜਦੋਂ ਐਸਾ ਦੇਖਿਆ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦੇ ਕਹਿਣ ਦੀ ਲੋੜ ਨਹੀਂ ਪਈ, ਮਨ ਦਾ ਖਿਆਲ ਬਣਿਆ ਹੈ ਤੇ ਘੋੜੀ ਉੱਡਣ ਲੱਗ ਪਈ ਹੈ। ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਨੇ ਇਤਿਹਾਸ ਦੇ ਵਿੱਚ ਭਾਈ ਪਾਰੋ ਦੀ ਬਾਬਤ ਕਹਿਣ ਲੱਗੇ, ਇੱਕ ਦਿਨ ਚੜਿਓ ਤੁਰੰਗਨ ਆਵੇ। ਇੱਕ ਦਿਨ ਭਾਈ ਪਾਰੋ ਜੀ ਘੋੜੀ ਤੇ ਸਵਾਰ ਹੋਏ ਆਉਂਦੇ ਨੇ, ਨੈ ਅਵਨੀ ਪਰ ਪਾਏ ਟਿਕਾਵੇ, ਧਰਤੀ ਤੇ ਘੋੜੀ ਦਾ ਪੈਰ ਹੀ ਨਹੀਂ ਲੱਗਦਾ। ਗਤ ਬਿਹੰਗ ਕੀ ਬੜਵਾ ਚਾਲੇ, ਜਿਵੇਂ ਪੰਛੀ ਉੱਡਦਾ ਹੈ ਨਾ, ਉਡਾਰੀਆਂ ਮਾਰਦਾ ਹੈ, ਭਾਈ ਪਾਰੋ ਜੀ ਦੀ ਘੋੜੀ ਐਉਂ ਚੱਲਦੀ ਆਉਂਦੀ ਆ, ਐਉਂ ਆ ਰਹੀ ਆ, ਚੱਲਦੀ ਹੋਈ। ਕਹਿਣ ਲੱਗੇ ਕਰਾਮਾਤ ਕੇ ਸਹਿਤ ਬਿਲਾਵਹਿ, ਔਰ ਕਰਾਮਾਤ ਕੀ ਇਹਨੂੰ ਦੂਜੇ ਪਾਸੇ ਨੂੰ ਨਾ ਲੈ ਜਾਵਣਾ, ਜੋ ਫੁਰਨਾ ਬਣ ਜਾਵੇ, ਰੱਬ ਦਾ ਪਿਆਰਾ ਚਾਹੇ।